ਲੋਕ ਸਭਾ ਦਾ ਬਜਟ ਇਜਲਾਸ ਚੱਲਦਾ ਪਿਆ, ਪਰ ਇਸ ਬਜਟ ਇਜਲਾਸ ਦੇ ਵਿੱਚ ਵਿਵਾਦ ਦਿਨੋਂ ਦਿਨ ਵੱਧਦੇ ਜਾ ਰਹੇ ਨੇ, ਆਪਸ ਵਿੱਚ ਖਹਿਬਾਜ਼ੀਆਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ। ਬਹਿਸਾਂ ਦੌਰਾਨ ਦੋ ਲੀਡਰ ਆਪਸ ਦੇ ਵਿੱਚ ਉਲਝਦੇ ਸਾਫ਼ ਨਜ਼ਰ ਆ ਜਾਂਦੇ ਨੇ। ਕਦੀ ਵੀ ਕਿਸੇ ਵੀ ਪਾਰਟੀ ਦਾ ਲੀਡਰ ਜਿਹੜਾ ਉਹ ਬੜੇ ਹੀ ਤੀਵਰਤਾ ਦੇ ਨਾਲ ਉਲਝ ਜਾਂਦਾ। ਔਰ ਲੰਘੇ ਕੱਲ੍ਹ ਵੀ ਦੁਬਾਰਾ ਇਦਾਂ ਦੀ ਸਥਿਤੀ ਬਣ ਗਈ ਸੀ ਜਦੋਂ ਦੋ ਪੰਜਾਬ ਦੇ ਵੱਡੇ ਲੀਡਰ ਇੱਕ ਦੂਸਰੇ ਦੇ ਨਾਲ ਉਲਝ ਗਏ। ਇਹਨਾਂ ਦੇ ਵਿੱਚੋਂ ਇੱਕ ravneetbittu ਨੇ, ਜਿਹੜੇ ravneetbittu bjp ਦੇ ਵਿੱਚ ਹਾਲ ਹੀ ਦੇ ਵਿੱਚ ਸ਼ਾਮਿਲ ਹੋਏ ਨੇ, ਔਰ ਉਹਨਾਂ ਦੇ ਅਗੇਂਸਟ ਸੁਖਜਿੰਦਰ ਰੰਧਾਵਾ ਮੌਜੂਦ ਸਨ, ਜਿਹੜੇ congress ਦੇ ਐਮਪੀ ਨੇ, ਔਰ ਦੋਵਾਂ ਦੇ ਵਿਚਾਲੇ ਇੱਕ ਬਹਿਸ ਸ਼ੁਰੂ ਹੋ ਜਾਂਦੀ ਹੈ। ਔਰ ਇਹ ਬਹਿਸ ਇਸ ਹੱਦ ਤੱਕ ਜਾਂਦੀ ਹੈ ਕਿ ਸੁਖਜਿੰਦਰ ਰੰਧਾਵਾ sansad ਭਵਨ ਦੇ ਬਾਹਰ ਜਾ ਕੇ ravneetbittu ਦੀ ਮਾਨਸਿਕ ਸਥਿਤੀ ਦੇ ਉੱਤੇ ਸਵਾਲ ਚੁੱਕ ਦਿੰਦੇ ਨੇ। ਸੁਖਜਿੰਦਰ ਰੰਧਾਵਾ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ravneetbittu ਦੇ ਮਾਨਸਿਕ ਹਾਲਾਤ ਜਿਹੜੇ ਨੇ ਉਹ ਠੀਕ ਨਹੀਂ ਹੈ। ਉਹ ਦਾਅਵਾ ਕਰਦੇ ਨੇ ਕਿ ravneetbittu ਜਿਹੜੇ ਨੇ ਉਹ ਮਾਨਸਿਕ ਤਵਾਜ਼ਨ ਜਿਹੜਾ ਉਹਨਾਂ ਦਾ ਉਹ ਠੀਕ ਨਹੀਂ ਹੈ। ਇਹੋ ਜਿਹੀ ਗੱਲ ਕਿਉਂ ਕਹਿਣੀ ਪੈ ਗਈ? ਦਰਅਸਲ ravneetbittu ਇਸ ਗੱਲ ਦਾ ਦਾਅਵਾ ਕਰਦੇ ਨੇ sansad ਭਵਨ ਅੰਦਰ ਕਿ ਉਹਨਾਂ ਦੇ ਦਾਦਾ ਬੇਅੰਤ ਸਿੰਘ, ਉਹਨਾਂ ਨੇ ਆਪਣੀ ਜਾਨ ਦੇਸ਼ ਵਾਸਤੇ ਨਿਛਾਵਰ ਕੀਤੀ ਸੀ, congress ਪਾਰਟੀ ਵਾਸਤੇ ਨਹੀਂ, ਜਿਸ ਤੋਂ ਬਾਅਦ ਅਚਾਨਕ ਵਿਵਾਦ ਸ਼ੁਰੂ ਹੋ ਗਿਆ। ਹਾਲਾਂਕਿ ravneetbittu ਵੀ ਆਪਣੇ ਵਿਵਾਦਿਤ ਬਿਆਨਾਂ ਵਾਸਤੇ ਜਾਣਦੇ ਜਾਣੇ ਜਾਂਦੇ ਨੇ ਔਰ ਇਸ ਤੋਂ ਪਹਿਲਾਂ ਵੀ ravneetbittu ਬਹੁਤ ਕੁਝ ਕਹਿ ਚੁੱਕੇ ਨੇ ਜਿਨ੍ਹਾਂ ਤੋਂ ਹੁਣ ਬਦਲਦੇ ਨਜ਼ਰ ਆਏ ਨੇ। ਹਾਲਾਂਕਿ ਉਹੀ bjp ਪਾਰਟੀ ਦੇ ਵਿੱਚ ravneetbittu ਹੁਣ ਨੇ, ਜਿਸ bjp ਪਾਰਟੀ ਦੇ ਲੀਡਰਾਂ ਬਾਰੇ ਗੱਲ ਕਰਦੇ ਸੀ ਕਿ ਇਹਨਾਂ ਲੀਡਰਾਂ ਦੇ ਨਾਲ ਮੇਰੀ ਜੁੱਤੀ ਵੀ ਨਹੀਂ ਬਹਿੰਦੀ, ਤੇ ਹੁਣ ਉਹਨਾਂ ਹੀ ਲੀਡਰਾਂ ਦੇ ਵਿੱਚ ਜਾ ਕੇ ravneetbittu ਬੈਠੇ ਹੋਏ ਨੇ, ਉਹਨਾਂ ਹੀ ਲੀਡਰਾਂ ਦੇ ਗੁਣਗਾਨ ਕਰ ਰਹੇ ravneetbittu. ਹੈਰਾਨੀ ਹੁੰਦੀ ਹੈ ravneetbittu ਕਿਵੇਂ ਆਪਣੀਆਂ ਕਈਆਂ ਗੱਲਾਂ ਤੋਂ ਪਲਟ ਜਾਂਦੇ ਨੇ, ਕਿਵੇਂ ravneetbittu ਕੈਮਰੇ ਸਾਹਮਣੇ ਕੁਝ ਹੋਰ ਹੁੰਦੇ ਨੇ ਤੇ ਅੰਦਰੋਂ ਕੁਝ ਹੋਰ ਹੁੰਦੇ ਨੇ। ਦੁਬਾਰਾ ਇਹ ਸਥਿਤੀ ਜਿਹੜੀ ਹੈ ਉਹ ਵੇਖਣ ਨੂੰ ਮਿਲੀ ਜਦੋਂ sansad ਭਵਨ ਦੇ ਅੰਦਰ ਦੋ ਲੀਡਰ ਆਪਸ ਦੇ ਵਿੱਚ ਖਹਿ ਗਏ। congress ਦੇ ਐਮਪੀ ਸੁਖਜਿੰਦਰ ਰੰਧਾਵਾ ਅਤੇ bjp ਦੇ ਹਾਰੇ ਹੋਏ ਐਮਪੀ ਉਮੀਦਵਾਰ ravneetbittu ਜਦੋਂ ਉਲਝਦੇ ਨੇ ਤਾਂ ਇਹ ਗੱਲਾਂ ਹੁੰਦੀਆਂ ਨੇ। ਖੈਰ, ਇਹੋ ਜਿਹੀ ਸਥਿਤੀ ਦੇ ਵਿੱਚ ਸੁਖਜਿੰਦਰ ਰੰਧਾਵਾ ਨੇ sansad ਭਵਨ ਦੇ ਬਾਹਰ ਵੀ ਆਪਣੀ ਭੜਾਸ ਕੱਢੀ ਹੈ। ਕੀ ਕੁਝ ਬੋਲੇ ਆ, ਆਓ ਸੁਣਦੇ ਹਾਂ।
देखो, बिट्टू जो है अपना दिमागी तवाज़ुन खो बैठा है और उसको ऐसी बातें करनी शोभा नहीं देती। जो तीन बार congress की टिकट से एमपी बनकर आया और ऐसी बात करनी, मेरा ख्याल है कि ये बहुत छोटे लेवल की बात है। इस लेवल पर पहुंचकर ऐसी बात करनी कोई ठीक बात नहीं, और ख़ास करके जो पंजाबी हैं वो इतनी गिरी हुई बात नहीं करते। और साथ ही जो कहा कि सरदार बेअंत सिंह जी के बारे में कि उन्होंने देश के लिए दिए, congress के लिए नहीं, मैं उनको याद दिलवाना चाहता हूँ कि जब तूने bjp ज्वाइन नहीं की थी, कभी भी bjp वाला सरदार बेअंत सिंह जी की वहाँ श्रद्धांजलि देने के लिए कभी उनकी जहाँ उनका बना है मेमोरियल बना है, कभी नहीं आए। तो ऐसी बात सोच समझ कर करनी चाहिए और बात वो करनी चाहिए जिसका कोई मतलब हो। और मैं कहता हूँ कि सरदार बेअंत सिंह जी को सरदार दरबारा सिंह की गवर्नमेंट में मिनिस्टर भी बनाया एम एल ए भी बने और बाद में चीफ मिनिस्टर भी बने, प्रेसिडेंट भी बने।
चन्नी साहब की स्टेटमेंट।
Subscribe to One India channel and never miss an update.